ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਬੜੀ ਹੀ ਦੁਖਦਾਈ ਖਬਰ ਸਾਹਮਣੇ ਆਈ ਜਦ ਇੱਕ ਔਰਤ ਆਪਣੇ ਪਿੰਦੇ ਦੇ ਸਰਪੰਚ ਕੋਲ ਮਦਦ ਲੈਣ ਗਈ ਤਾਂ ਉਸਨੇ ਉਸ ਨੂੰ ਬਣਾਇਆ ਆਪਣੀ ਹਫਸ਼ਦਾ ਸ਼ਿਕਾਰ ਔਰਦੇ ਕਹਿਣ ਅਨੁਸਾਰ ਉਸਨੇ ਆਪਣੇ ਆਫਿਸ ਦੀ ਬੈਕ ਸਾਈਡ ਤੇ ਉਸ ਨੂੰ ਸਪਸਥਾਲ ਦੀ ਨੌਕ ਉੱਤੇ ਉਸਦੇ ਨਾਲ ਜ਼ਬਰਜਨਾਹ ਕੀਤਾ ਪੁਲਿਸ ਕਰ ਰਹੀ ਹੈ ਮਾਮਲੇ ਦੀ ਸ਼ਾਰਬੀਨ ਸਰਪੰਚ ਦੇ ਉੱਤੇ ਮਾਮਲਾ ਹੋਇਆ ਦਰਜ ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ ਇੱਦਾਂ ਤੋਂ ਮੈਂ ਇਹ ਚੋਰ ਸਿਦਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੋਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਇੱਥੇ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੋਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕਦੋਂ ਦੀ ਗੱਲ ਹੈ ਇਹ ਕੱਲ ਦੀ ਗੱਲ ਕੀ ਮਦਦ ਤੜਾ ਕੀ ਸਹੀ ਤਿੱਕੀ ਲਗਾਨ ਕਿਹਦਾ ਦਾ ਲੈਣ ਦੇਣ ਸੀ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸ ਨਾ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ ਇਸ ਕਰਕੇ ਇਹਨੇ ਮੇਰਾ ਨਜ਼ਾਇਜ਼ ਫਾਇਦਾ ਠਾਇਆ ਪਿਸਤੌਲ ਦੀ ਨੋਕ ਤੇ ਮੈਂ ਗਲਤ ਕੰਮ ਕੀਤਾ ਕੌਣ ਸੀ ਕੁਲਬੀਰ ਸਿੰਘ ਸਰ ਸਰਪੰਚ ਆਏ ਅੱਛਾ ਹਾਂਜੀ ਲੀਡਰ ਆ ਪਈ ਨਹੀਂ ਨਹੀਂ ਸਰਪੰਚ ਆ ਪਿੰਡ ਦਾ ਠੀਕ ਹੈ ਹਾਂਜੀ ਤੁਸੀਂ ਚਾਹੁੰਦੇ ਤੁਸੀਂ ਹਾਂ ਮੈਨੂੰ ਇਨਸਾਫ ਚਾਹੀਦਾ ਤੇ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤੀ ਹੈ ਮਾਦਾ ਜੋ ਹੋ ਗਿਆ ਹਾਂਜੀ ਹੋ ਗਿਆ ਲੈ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਂਦੇ ਨਹੀਂ ਸੀ ਅਜੈਂਟ ਨਾਲ ਤੋਂ ਗਾਂ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਸਤੌਲ ਦੀ ਨੌਦ ਕੀਤੀ ਕਹਿੰਦੇ ਕਹਿੰਦੇ ਆ ਪਸਤੌਲ ਦੀ ਲੋਕ ਤੇ ਲੜਕੀ ਦੇ ਬਿਆਨ ਨਹੀਂ ਪਸਤੌਲ ਦੀ ਮੌ ਅਗਲੀ ਕਾਰਵਾਈ ਕੀ ਮਾਲਾ ਦਰਜ ਹੋ ਗਿਆ ਮਾਮਲਾ ਐਫ ਆਈ ਆਰ ਦਰਜ ਹੋ ਗਿਆ ਮੈਡੀਕਲ ਹੋ ਗਿਆ ਹੁਣ 104 ਦੇ ਬਿਆਨ ਕਰਾ ਚੁ ਤੇ ਸਬੰਧ ਰਿਸ਼ਟ ਹੋ ਗਿਆ ਹਾਂ ਹੋਵੇ ਤਾਂ ਕੀ ਪੰਡ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਇਹਨਾਂ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਕੀ ਕਹਿੰਦਾ ਸੀ ਕੀ ਗੱਲ ਕੀ ਕਰਾਈ ਨਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਣ ਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆ ਜਾਓ ਅੱਗੇ ਵੀ ਜਾਂਦੇ ਜਾਂਦੇ ਸੀ ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਜਦੋਂ ਦਫ਼ਤਰ ਗਈ ਫਿਰ ਉਹਦਾਂ ਕੀਤਾ ਇਹਨੂੰ ਦਫ਼ਤਰ ਗਈ ਉਹਦੇ ਪੈਂਜੀ ਇਹ ਕੋਈ ਦੁਕਾਨ ਹੈ ਉਹਦੇ ਕਾ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੁਣ ਕੋਈ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ ਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਤੁਹਾਡਾ ਮੈਡੀਕਲ ਕਰਾਇਆ ਗਿਆ ਹਾਂ ਮੈਡੀਕਲ ਕਰਵਾਤਾ ਠੀਕ ਹੈ ਭਾਜੀ ਮਿਹਰਬਾਨੀ